ਕਿ ਕੁਝ ਵਿਰੋਧੀ ਧਿਰਾਂ ਨੇ ਤੁਹਾਡੇ ਬੋਰਡ ਬੜੇ ਫਾੜ ਦਿੱਤੇ।
ਕਦੋਂ ਕੋਈ ਪਾਰਟੀ ਹਾਰਦੀ ਹੋਵੇ, ਉਹ ਇਦਾਂ ਦੀਆਂ ਨੀਚ ਹਰਕਤਾਂ ਕਰਦੇ ਹੀ ਹੁੰਦੇ ਆ। ਬਾਕੀ ਉਹਨਾਂ ਦੀ ਸੋਚ ਆ ਘਟੀਆ। ਅੱਬਾ ਤਾਂ ਮੈਨੂੰ ਨੰਬਰ ਵੀ ਦਿੱਤਾ ਆ ਵੀ ਤੁਹਾਡੀ ਜ਼ਿਆਦਾ ਮੁਸ਼ਕਲ ਹੈ, ਗਲੀ ਮੁਹੱਲੇ ਸੱਦੋ। ਉੱਥੇ ਮੈਂ ਉੱਥੇ ਆਇਆ ਕਰੂੰਗਾ ਜੀ। ਬਹੁਤ ਵੱਡਾ ਲੰਬਾ ਚੌੜਾ ਵਾਰਡ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਆ। ਸਾਰਾ 2.5-3 ਕਿਲੋਮੀਟਰ ਦੇ ਵਿੱਚ ਵਿੱਚ ਇੰਨਾ ਤਾਂ ਬੰਦਾ ਸੈਰ ਕਰਦੇ ਹੀ ਚੱਲ ਜਾਂਦਾ ਜੀ। ਚੱਕਰ ਇਹ ਆ ਜੀ, 7 ਸਾਲ ਹੋ ਗਏ ਆ। ਪਿਛਲੇ 5 ਸਾਲਾਂ 'ਚੋਂ ਤਾਂ ਕੀਤਾ ਹੀ ਕੱਖ ਨਹੀਂ ਹੈਗਾ। ਹੁਣ 7 ਸਾਲਾਂ 'ਚ ਕਿਹੜੇ ਏਰੀਆ ਦਾ ਵਿਕਾਸ ਨਾ ਹੋਵੇ, ਕੀ ਕਰ ਸਕਦੇ ਉੱਥੇ ਜੀ? ਵੋਟ ਪਾਉਂਗੇ ਤਾਂ ਚੰਗੇ ਬੰਦੇ ਨੂੰ ਅੱਗੇ ਲੈ ਕੇ ਆਉਂਗੇ ਜੀ। ਜੇ ਤੁਸੀਂ ਘਰੋਂ ਨਿਕਲ ਹੀ ਨਾ, ਵੋਟ ਹੀ ਨਾ ਪਾਊਗੀ, ਫਿਰ ਆਪਾਂ ਕੀ ਚੀਜ਼ਾਂ ਭਾਲਾਂਗੇ ਚੰਗੀਆਂ ਕਰੂੰਗਾ ਕੋਈ?
ਇਲੈਕਸ਼ਨਾਂ ਦਾ ਦੌਰ ਬਹੁਤ ਬਹੁਤ ਕਲੀਅਰ ਹੈ। ਉਹਦਾ ਕਾਰਨ ਹੈ ਵੀ ਜਿਹੜੀ ਵਰਕਿੰਗ ਸਰਕਾਰ ਕੰਮ ਕਰਦੀ ਪਈ ਹੈ, ਉਹੀ ਜਿੱਤੇਗੀ।
ਪਬਲਿਕ ਨੇ ਦੱਸਿਆ ਆ, ਵੋਟਰਾਂ ਨੇ ਦੱਸਿਆ ਵੀ ਆਹ ਚੀਜ਼ਾਂ ਦੀ ਘਾਟ ਵਾ। ਇਹ ਬਗੈਰਾ ਬੁੱਕ ਲਾਈ ਆ। ਉਹ ਤੇ ਨੋਟ ਕਰਦੇ ਕਿਹੜੇ ਏਰੀਏ 'ਚ ਕਿਹੜੀ ਚੀਜ਼ ਦੀ ਘਾਟ ਵਾ। ਹਾਂ, ਖਾਸ ਕਰਕੇ ਮੈਡੀਕਲ ਦੀ। ਇਹ ਪਹਿਲ ਦੇ ਆਧਾਰ ਤੇ ਪਹਿਲਾਂ ਮੈਡੀਕਲ ਦਾ ਕੰਮ ਕਰਾਂਗੇ। ਇਹ ਨਸ਼ਾ ਇੱਕ ਕੋਹੜ ਆ, ਜਿਹਨੂੰ ਆਪਾਂ ਕੋਹੜ ਕਹਿੰਦੇ ਹੁੰਦੇ ਆ। ਕਿੱਦਾਂ ਕੋਹੜ ਦੀ ਬਿਮਾਰੀ ਹੌਲੀ ਹੌਲੀ ਹਟ ਰਹੀ ਹੁੰਦੀ ਆ, ਇਹ ਚੀਜ਼ਾਂ ਹੌਲੀ ਹੌਲੀ ਹਟਦੀਆਂ ਜੀ। ਉਹਦੇ ਮਨ 'ਚ ਉਤਸ਼ਾਹ ਹੀ ਇੰਨਾ ਵੀ ਡੋਰ ਟੂ ਡੋਰ ਜਾ ਕੇ ਹਰੇਕ ਨੂੰ ਮਿਲਣਾ ਚਾਹੁੰਦਾ ਵੀ ਕਿਹੜੀ ਘਾਟ ਆ ਸਾਡੇ ਕੋਲ, ਕਿਹੜਾ ਕੰਮ ਗੌਰਮੈਂਟਾਂ ਪੁਰਾਣੇ ਨਹੀਂ ਕੀਤਾ ਹੀ ਕਰੀਏ। ਰੋਜ਼ ਗੱਲਬਾਤ ਹੁੰਦੀ ਹੈ, ਤੁਸੀਂ ਇਦਾਂ ਕਰੋ, ਇਦਾਂ ਕਰੋ, ਇੱਥੋਂ ਤੁਸੀਂ ਵੀਕ ਵਾਂ, ਪੂਰਾ ਪਿੱਛੇ ਹੈ ਜੀ।
ਮੈਨੂੰ ਕੋਈ ਵੀ ਕੰਮ ਦੱਸੋ ਜਿਹੜਾ ਪੰਜਾਬ ਸਰਕਾਰ ਨੇ ਨਹੀਂ ਕੀਤਾ। ਟੁੱਟ ਬਰਾਦਰੀ ਇੱਕ ਐਸੀ ਪਾਰਟੀ ਹੈ, ਸਾਡੇ ਰਹਿਨਮਾਈ ਬੰਦੇ ਆ ਜਿਨ੍ਹਾਂ ਨੇ ਪਰਾਗਪੁਰ ਤੇ ਆਪਣੇ ਇਸ ਵਾਰਡ ਦੇ ਵਿੱਚ ਕਾਫੀ ਜਿਹੜਾ ਹੈ ਸਹਿਯੋਗ ਦਿੱਤਾ।
ਨਮਸਕਾਰ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਬਲਬੀਰ ਸਿੰਘ ਟੁੱਟ ਕੋ ਤੇ ਜਿਹੜੇ 12 ਨੰਬਰ ਵਾਰਡ ਤੋਂ ਖੜੇ ਆ ਤੇ ਅੱਜ ਅਸੀਂ ਉਹਨਾਂ ਕੋਠੇ 'ਚ ਪਹੁੰਚੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਸਰ ਜੀ।
ਨਮਸਤੇ ਜੀ।
ਸਰ ਜੀ, ਅੱਜ ਤੁਸੀਂ 12 ਨੰਬਰ ਵਾਰਡ 'ਚ ਖੜੇ ਹੈਗੇ ਹੋ ਤੇ ਇਹਦੇ 'ਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ, ਇਸ ਬਾਰੇ ਕੀ ਕਹੋਗੇ ਤੁਸੀਂ?
ਚੱਕਰ ਇਹ ਆ ਜੀ, 7 ਸਾਲ ਹੋ ਗਏ ਆ। ਪਿਛਲੇ 5 ਸਾਲਾਂ 'ਚੋਂ ਤਾਂ ਕੀਤਾ ਹੀ ਕੱਖ ਨਹੀਂ ਹੈਗਾ। ਹੁਣ 7 ਸਾਲਾਂ 'ਚ ਕਿਹੜੇ ਏਰੀਆ ਦਾ ਵਿਕਾਸ ਨਾ ਹੋਵੇ, ਕੀ ਕਰ ਸਕਦੇ ਉੱਥੇ ਜੀ? ਹਾਂਜੀ, ਹੁਣ ਗਾਂਹ ਅਸੀਂ ਆਵਾਂਗੇ, ਪਹਿਲ ਦੇ ਆਧਾਰ ਤੇ 12 ਨੰਬਰ ਵਾਰਡ 'ਚ ਵਿਕਾਸ ਕਰਾਵਾਂਗੇ।
ਤੇ ਜਿਹੜਾ ਵਿਕਾਸ ਹੈਗਾ ਉਹ 'ਚ ਕਹਿੰਦੇ ਆ ਕਿ ਟਿਊਬਵੈੱਲ ਨਹੀਂ ਹੈਗਾ ਤੇ ਉਸ ਤੋਂ ਬਾਅਦ ਲਾਈਟ ਦਾ ਹੈਗਾ ਵਾ, ਉਸ ਤੋਂ ਬਾਅਦ ਕਹਿੰਦੇ ਕਿ ਸਕੂਲ ਨਹੀਂ ਹੈ ਬੱਚਿਆਂ ਵਾਸਤੇ ਤੇ ਜਾਂ ਨਾ ਡਿਸਪੈਂਸਰੀ ਨਹੀਂ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ ਵੀਰ ਜੀ?
ਜੋ ਵੀ ਚੀਜ਼ਾਂ ਹੈਗੀਆਂ ਇਹ ਬਹੁਤੀ ਪਬਲਿਕ ਨੇ ਦੱਸਿਆ ਆ, ਵੋਟਰਾਂ ਨੇ ਦੱਸਿਆ ਵੀ ਆਹ ਚੀਜ਼ਾਂ ਦੀ ਘਾਟ ਵਾ। ਇਹ ਬਗੈਰਾ ਬੁੱਕ ਲਾਈ ਆ। ਉਹ ਤੇ ਨੋਟ ਕਰਦੇ ਕਿਹੜੇ ਏਰੀਏ 'ਚ ਕਿਹੜੀ ਚੀਜ਼ ਦੀ ਘਾਟ ਵਾ। ਹਾਂ, ਖਾਸ ਕਰਕੇ ਮੈਡੀਕਲ ਦੀ। ਇਹ ਪਹਿਲ ਦੇ ਆਧਾਰ ਤੇ ਪਹਿਲਾਂ ਮੈਡੀਕਲ ਦਾ ਕੰਮ ਕਰਾਂਗੇ ਵੀ ਉਹ ਜਿਹੜੀਆਂ ਡਿਸਪੈਂਸਰੀਆਂ ਉਹਨਾਂ ਨੂੰ ਮੁਹੱਲਾ ਕਲੀਨਿਕ ਦੇ ਵਿੱਚ ਕਨਵਰਟ ਕਰਕੇ ਵਧੀਆ ਤਰੀਕੇ ਨਾਲ ਬਣਾਵਾਂਗੇ ਜੀ।
ਜੀ, ਤੇ ਉਸ ਤੋਂ ਬਾਅਦ ਸਕੂਲ ਦਾ ਵੀ ਆਂਦਾ ਹੈ ਕਿ ਸਕੂਲ ਦੇ ਵਿੱਚ ਜਿਹੜੇ ਛੋਟੇ ਛੋਟੇ ਬੱਚਿਆਂ ਦਾ ਸਕੂਲ ਜਿਹੜਾ ਹੈਗਾ ਬਹੁਤ ਘੱਟ ਹੈਗਾ, ਤੁਸੀਂ ਇਸ ਬਾਰੇ ਕੀ ਕਹੋਗੇ?
ਸਕੂਲ ਏਰੀਏ 'ਚ ਇੱਕੋ ਹੀ ਚਾਹੀਦਾ, ਭਾਵੇਂ ਹੋਰ ਵੀ ਇੱਕ ਦੋ ਵਾਰਡ 'ਚ ਜਾਂ ਚਾਹੀਦਾ, +2 ਤੱਕ ਚਾਹੀਦਾ ਵਧੀਆ ਸਕੂਲ।
ਜੀ ਜੀ ਤੇ ਵੀਰ ਜੀ, ਇਹ ਹੈ ਕਿ ਹੁਣ ਪਿੱਛੇ ਕੱਲ੍ਹ ਦੀ ਗੱਲ ਘਟਨਾ ਹੈਗੀ ਹੈ ਕਿ ਕੁਝ ਵਿਰੋਧੀ ਧਿਰਾਂ ਨੇ ਤੁਹਾਡੇ ਬੋਰਡ ਬੜੇ ਫਾੜ ਦਿੱਤੇ ਤੇ ਉਹ ਆਪਣੇ ਆਪ 'ਚ ਕੀ ਮਹਿਸੂਸ ਕੀਤਾ ਜਾ ਰਿਹਾ ਕਿ ਅਸੀਂ ਕਿਤੇ ਡਾਵਾਂਡੋਲ ਹੋ ਰਹੇ, ਤੁਸੀਂ ਕੀ ਕਹਿਣਾ ਚਾਹੋਗੇ?
ਕਦੋਂ ਕੋਈ ਪਾਰਟੀ ਹਾਰਦੀ ਹੋਵੇ, ਉਹ ਇੱਦਾਂ ਦੀਆਂ ਨੀਚ ਹਰਕਤਾਂ ਕਰਦੇ ਹੁੰਦੇ ਆ।
ਜੀ।
ਬਾਕੀ ਉਹਨਾਂ ਦੀ ਸੋਚ ਆ ਘਟੀਆ।
ਜੀ।
ਉਹਨਾਂ ਤੋਂ ਘਟੀਆ ਹੀ ਕੰਮ ਕਰਨੇ ਆ।
ਕਹਿਣ ਦਾ ਮਤਲਬ ਕਿ ਜਿਹੜੇ ਤੁਸੀਂ ਹੋਂਦ 'ਤੇ ਪਹੁੰਚ ਚੁੱਕੇ ਆ ਤੇ ਤੁਹਾਨੂੰ ਕੋਈ ਇਹਦਾ ਫਰਕ ਨਹੀਂ ਪੈਂਦਾ?
ਕੋਈ ਫਰਕ ਨਹੀਂ ਜੀ। ਪਬਲਿਕ, ਪਤਾ ਕੀ, ਪਬਲਿਕ ਅੱਜ ਕੱਲ੍ਹ ਪੜ੍ਹੀ ਲਿਖੀ ਸਿਆਣੀ ਆ।
ਜੀ।
ਉਹਨਾਂ ਨੂੰ ਦੀਂਹਦਾ ਆ ਵੀ ਸੱਚ ਕੀ ਆ ਤੇ ਝੂਠ ਕੀ ਆ।
ਜੀ।
ਸਾਰਿਆਂ ਦੇ ਸਾਹਮਣੇ ਹੀ ਆ।
ਜੀ। ਤੇ ਇਹ ਵੀ ਮੈਂ ਕਹਿਣਾ ਚਾਹੂੰਗਾ ਕਿ ਆਉਣ ਵਾਲੀ ਜਿਹੜੀ ਨਸ਼ੇ ਦੀ ਪੀੜ੍ਹੀ ਹੈ, ਨਸ਼ਾ ਜ਼ਰਾ ਜ਼ਿਆਦਾ ਕਰਦੇ ਹੈਗੇ, ਤੇ ਤੁਸੀਂ ਇਸ ਬਾਰੇ ਕਿੱਦਾਂ ਠੱਲ ਪਾਓਗੇ?
ਇਹ ਨਸ਼ਾ ਇੱਕ ਕੋਹੜ ਆ, ਜਿਹਨੂੰ ਆਪਾਂ ਕੋਹੜ ਕਹਿੰਦੇ ਹੁੰਦੇ ਆ।
ਜੀ। ਜੀ।
ਕਿੱਦਾਂ ਕੋਹੜ ਦੀ ਬਿਮਾਰੀ ਹੌਲੀ ਹੌਲੀ ਹਟਦੀ ਹੁੰਦੀ ਆ।
ਜੀ।
ਇਹ ਚੀਜ਼ਾਂ ਹੌਲੀ ਹੌਲੀ ਹਟਦੀਆਂ ਜੀ।
ਜੀ।
ਅੱਗੇ ਨਾਲੋਂ ਬਹੁਤ ਜ਼ਿਆਦਾ ਠੱਲ ਪਾਈ ਆ ਗੌਰਮੈਂਟ ਨੇ।
ਜੀ।
ਪਰ ਫੇਰ ਵੀ ਹੌਲੀ ਹੌਲੀ ਘਟਦੀਆਂ।
ਜੀ। ਤੇ ਵੀਰ ਜੀ, ਇਹ ਹੈ ਕਿ ਆਪਣੇ ਵਾਰਡ ਦੇ ਵਿੱਚ ਜਿਹੜੇ ਕੰਮ ਹੈਗੇ, ਨੀਲਾ ਕਾਰਡ ਬਣਾਉਣਾ, ਆਧਾਰ ਕਾਰਡ ਬਣਾਉਣਾ ਜਾਂ ਆਯੁਸ਼ਮਾਨ ਕਾਰਡ ਬਣਾਉਣਾ, ਤੇ ਲੋਕੀ ਬਹੁਤ ਕਹਿੰਦੇ ਕਿ ਸਾਡਾ ਬਣਿਆ ਨਹੀਂ ਹੈ।
ਇਹ ਸਾਡੀ ਬਣਾਉਣ ਦੀ ਪਾਵਰ ਚਾਹੀਦੀ ਵੀ ਅਸੀਂ ਬਣਾਉਣਾ ਆ।
ਜੀ।
ਫੇਰ ਬਣ ਜਾਂਦੀਆਂ ਚੀਜ਼ਾਂ ਜੀ, ਕੋਈ ਵੱਡੀ ਗੱਲ ਨਹੀਂ।
ਜੀ।
ਤੁਸੀਂ ਇੱਥੋਂ ਫਾਈਲ ਲੈ ਕੇ, ਫਾਈਲ ਅਗਲੇ ਨੇ ਭਰਨੀ, ਆਪਣੇ ਸਾਈਨ ਕਰਕੇ ਗਾਂਹ ਦੇਣੀ ਆ। ਕੌਂਸਲ ਦਾ ਤਾਂ ਇੰਨਾ ਹੀ ਕੰਮ ਆ।
ਨਹੀਂ, ਉਹ ਤੁਹਾਡੇ ਤੋਂ ਹੁਣ ਪੂਰੀ ਆਸ ਰੱਖਣਗੇ ਨਾ ਕਿ ਹਾਂ ਵੀ ਤੁਹਾਡੇ ਕੋਲ ਅਸੀਂ ਆਈਏ ਤੇ ਸਾਡਾ ਕੰਮ ਬਣ ਸਕੇ।
100%।
ਜੀ।
ਅੱਵਲ ਤਾਂ ਮੈਨੂੰ ਨੰਬਰ ਵੀ ਦਿੱਤਾ ਆ ਵੀ ਤੁਹਾਡੀ ਜ਼ਿਆਦਾ ਮੁਸ਼ਕਲ ਹੈ, ਗਲੀ ਮੁਹੱਲੇ ਸੱਦੋ।
ਜੀ।
ਉੱਥੇ ਮੈਂ ਉੱਥੇ ਹੀ ਆਇਆ ਕਰੂੰਗਾ ਜੀ।
ਜੀ।
ਬਹੁਤ ਵੱਡਾ ਲੰਬਾ ਚੌੜਾ ਵਾਰਡ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਆ।
ਜੀ। ਜੀ।
ਸਾਰਾ 2.5-3 ਕਿਲੋਮੀਟਰ ਦੇ ਵਿੱਚ ਵਿੱਚ ਇੰਨਾ ਤਾਂ ਬੰਦਾ ਸੈਰ ਕਰਦਾ ਹੀ ਚੱਲ ਜਾਂਦਾ ਜੀ।
ਜੀ, ਜੀ, ਜੀ। ਤੇ ਇਹ ਹੈ ਕਿ ਤੁਸੀਂ ਫੋਨ ਨੰਬਰ ਤੇ ਕਹਿ ਤਾ, ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਵੀ ਫੋਨ ਨੰਬਰ ਦਿਓ ਤਾਂ ਕਿ ਤੁਹਾਡੇ ਨਾਲ ਰਾਬਤਾ ਕਰ ਸਕਣ ਆ ਕੇ।
ਮੇਰਾ ਨੰਬਰ ਹੈਗਾ 9814182053। ਚੱਕਰ ਇਹ ਹੈ ਵੀ ਕਿਵੇਂ ਵੀ ਫੋਨ ਕਰਨਾ ਭਾਈ ਸਾਹਿਬ, 2-4 ਦਿਨ ਹੀ ਬਿਜੀ ਆ ਇਲੈਕਸ਼ਨ ਤੱਕ।
ਜੀ, ਜੀ।
ਜੇ ਕਿਸੇ ਭੈਣ ਭਰਾ ਦਾ ਫੋਨ ਨਹੀਂ ਵੀ ਚੱਕ ਹੁੰਦਾ, ਉਹਨਾਂ ਤੋਂ ਮੈਂ ਪਹਿਲਾਂ ਹੀ ਸੌਰੀ ਮੰਗਦਾ। ਉਹਦੇ ਮਨ 'ਚ ਉਤਸ਼ਾਹ ਹੀ ਇੰਨਾ ਵੀ ਡੋਰ ਟੂ ਡੋਰ ਜਾ ਕੇ ਹਰੇਕ ਨੂੰ ਮਿਲਣਾ ਚਾਹੁੰਦਾ ਵੀ ਕਿਹੜੀ ਘਾਟ ਆ ਸਾਡੇ ਕੋਲ, ਕਿਹੜਾ ਕੰਮ ਗੌਰਮੈਂਟ ਨੇ ਪੁਰਾਣੇ ਨਹੀਂ ਕੀਤਾ ਹੀ ਕਰੀਏ।
ਜੀ। ਜੀ।
ਰੋਜ਼ ਗੱਲਬਾਤ ਹੁੰਦੀ ਹੈ, ਤੁਸੀਂ ਇੱਦਾਂ ਕਰੋ, ਇੱਦਾਂ ਕਰੋ, ਇੱਥੋਂ ਤੁਸੀਂ ਵੀਕ ਹੋਣਾ, ਪੂਰਾ ਪਿੱਛੇ ਹੈ ਜੀ।
ਠੀਕ ਹੈ ਜੀ। ਤੇ ਹੋਰ ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਉਹ ਤਾਂ ਇਹੀ ਚਾਹੁੰਦਾ, ਵੱਧ ਤੋਂ ਵੱਧ ਵੋਟ ਪਾਓ ਜੀ, ਸਹਿਯੋਗ ਕਰੋ। ਉਹ ਜੋ ਵੋਟ ਵਾ, ਤੁਹਾਡਾ ਅਧਿਕਾਰ ਵਾ।
ਜੀ।
ਵੋਟ ਪਾਉਂਗੇ ਤਾਂ ਚੰਗੇ ਬੰਦੇ ਨੂੰ ਅੱਗੇ ਲੈ ਕੇ ਆਉਂਗੇ ਜੀ।
ਜੀ।
ਜੇ ਤੁਸੀਂ ਘਰੋਂ ਨਿਕਲੇ ਹੀ ਨਾ, ਵੋਟ ਹੀ ਨਾ ਪਾਓਗੇ, ਫਿਰ ਆਪਾਂ ਕੀ ਚੀਜ਼ਾਂ ਭਾਲਾਂਗੇ ਚੰਗੀਆਂ ਕਰੂੰਗਾ ਕੋਈ? ਇਹ ਕਰਕੇ ਜੋ ਵੀ ਚੰਗਾ ਬੰਦਾ ਆ, ਵੋਟ ਜ਼ਰੂਰ ਪਾਓ।
ਠੀਕ ਹੈ ਜੀ।
ਹਾਂਜੀ, ਇਹ ਬਹੁਤ ਬਹੁਤ ਅਧਿਕਾਰ ਸਾਡਾ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਤੇ ਇੱਕ ਵਾਰੀ 21 ਤਰੀਕ ਦਾ ਵੀ ਦੱਸ ਦਿਓ ਦਰਸ਼ਕਾਂ ਨੂੰ ਕਿ ਹਾਂ ਵੀ ਪਹੁੰਚਣਾ ਉੱਥੇ ਜ਼ਰੂਰ।
21 ਤਰੀਕ ਨੂੰ ਇਲੈਕਸ਼ਨ ਵੋਟਾਂ ਜੀ, 21 ਤਰੀਕ ਨੂੰ ਵੋਟ ਪਾਓ ਜੀ, ਘਰੋਂ ਨਿਕਲ ਕੇ ਵੋਟਾਂ ਪਾਓ ਜੀ।
ਜੀ। ਜੀ।
ਹਰੇਕ ਉਮੀਦਵਾਰ ਨੂੰ ਕਿਹਨੂੰ ਤੁਸੀਂ ਪਸੰਦ ਕਰਦੇ ਹੋ, ਉਹਨੂੰ ਵੀ ਜਿਤਾਓ ਜੀ।
ਜੀ।
ਵੋਟ ਜ਼ਰੂਰ ਪਾਓ ਜੀ।
ਦਿਲਰਾਜ ਸ਼ਰਮਾ ਜੀ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਸਰ ਜੀ।
ਨਮਸਕਾਰ ਜੀ।
ਅੱਜ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਹੈਗਾ ਵਾ, ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਇਲੈਕਸ਼ਨਾਂ ਦਾ ਦੌਰ ਬਹੁਤ ਬਹੁਤ ਕਲੀਅਰ ਹੈ ਉਹਦਾ ਕਾਰਨ ਹੈ ਵੀ ਜਿਹੜੀ ਵਰਕਿੰਗ ਸਰਕਾਰ ਕੰਮ ਕਰਦੀ ਪਈ ਆ, ਉਹੀ ਜਿੱਤੇਗੀ ਕਿਉਂਕਿ ਲੋਕਾਂ ਦੇ ਅਸੀਂ ਕੰਮ ਸਵਾਰੇ ਆ ਕਿਸੇ ਪਕਸ਼ ਤੋਂ ਲੈ ਲਓ, ਚਾਹੇ ਪੜ੍ਹਾਈ ਵੱਲੋਂ ਲੈ ਲਓ, ਚਾਹੇ ਮੈਡੀਕਲ ਵੱਲੋਂ ਲੈ ਲਓ, ਚਾਹੇ ਤੁਸੀਂ ਰੋਜ਼ਗਾਰ ਵੱਲੋਂ ਲੈ ਲਓ, ਚਾਹੇ ਉਹ ਸ਼ਹੀਦਾਂ ਨੂੰ ਸਨਮਾਨਿਤ ਕਰਨ ਬਾਰੇ ਲੈ ਲਓ, ਮੈਨੂੰ ਕੋਈ ਵੀ ਕੰਮ ਦੱਸੋ ਜਿਹੜਾ ਪੰਜਾਬ ਸਰਕਾਰ ਨੇ ਨਹੀਂ ਕੀਤਾ।
ਜੀ। ਜੀ, ਜੀ, ਜੀ। ਜੀ। ਜੀ, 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 ਜੀ। ਕਿਆ ਬਾਤ ਹੈ ਜੀ।
ਅਸੀਂ ਕਦੀ ਨਹੀਂ ਕਿਹਾ ਵੀ ਸਾਡਾ ਖਜ਼ਾਨਾ ਖਾਲੀ ਹੈ ਅਸੀਂ ਕਹਿੰਦੇ ਹਾਂ ਸਾਡਾ ਖਜ਼ਾਨਾ ਭਰਿਆ ਆ, ਉਹ ਸਾਡੇ ਖਜ਼ਾਨੇ ਦੇ ਪੈਸੇ ਇਮਾਨਦਾਰੀ ਦੇ ਨਾਲ ਪੰਜਾਬ ਦੀ ਸਰਕਾਰ 'ਤੇ ਲੱਗਣੇ ਆ।
ਜੀ। ਜੀ
ਪੰਜਾਬ ਦੀ ਸਰਕਾਰ ਨੇ ਪੂਰਾ ਜਿਹੜਾ ਪੈਸਾ ਆ, ਉਹ ਪੂਰੇ ਲੋਕਾਂ ਦੇ ਹਿੱਤ 'ਚ ਲਾਉਣਾ ਹੈ ਜ਼ਿਲ੍ਹਿਆਂ ਦੇ ਹਿੱਤ 'ਚ ਲਾਉਣਾ ਹੈ, ਪ੍ਰਾਂਤਾਂ ਦੇ ਹਿੱਤ 'ਚ ਲਾਉਣਾ ਹੈ, ਮੁਹੱਲਿਆਂ ਦੇ ਹਿੱਤ 'ਚ ਲਾਉਣਾ ਹੈ।
ਜੀ,
ਅੱਜ ਕਦੀ ਸੋਚਿਆ ਸੀ ਵੀ ਇੱਕ ਗਰੀਬ ਘਰ ਦਾ ਜਾਂ ਇੱਕ ਨਾਰਮਲ ਪਰਿਵਾਰ ਦਾ ਬੰਦਾ ਪੰਜਾਬ ਗੌਰਮੈਂਟ ਦੀ ਸਰਕਾਰੀ ਅਹੁਦੇਦਾਰ ਨੌਕਰੀ ਲੈ ਲਏਗਾ?
ਜੀ ਜੀ।
ਕਦੀ ਨਹੀਂ ਸੋਚਿਆ ਹੋਏਗਾ। ਅਸੀਂ ਘਰ ਜਾ ਜਾ ਕੇ ਲੋਕਾਂ ਨੂੰ ਨੌਕਰੀਆਂ ਦੇ ਰਹੇ ਹਾਂ। ਰਹੀ ਗੱਲ ਨਸ਼ਾ ਛੁਡਾਉਣ ਦੀ, ਨਸ਼ਾ ਛੁਡਾਉਣ ਵਾਸਤੇ ਸਾਡੇ ਭਗਵੰਤ ਮਾਨ ਜੀ ਨੇ anti narcotic task force appoint ਕੀਤੀ ਆ।
ਜੀ।
ਉਹਦਾ ਜਿਹੜਾ ਪੂਰੀ ਤਰ੍ਹਾਂ ਅਸੀਂ ਐਕਸ਼ਨ ਹੋ ਰਿਹਾ ਔਰ ਬਕਾਇਦਾ ਨਸ਼ਾ ਮੁਕਤ ਪੰਜਾਬ ਬਣਾ ਰਹੇ ਹਾਂ।
ਤੇ ਅਸੀਂ ਟੁੱਟ ਬ੍ਰਦਰ ਦੀ ਕੋਠੀ ਖੜ੍ਹੇ ਹਾਂ ਤੇ ਜਿਹੜੇ ਬਲਬੀਰ ਭਾਜੀ ਖੜ੍ਹੇ, ਬਿੱਲਾ ਭਾਜੀ, ਤੇ ਤੁਸੀਂ ਉਹਨਾਂ ਬਾਰੇ ਕੀ ਲੋਕਾਂ ਨੂੰ ਕਹਿਣਾ ਚਾਹੋਗੇ ਵੋਟਾਂ ਬਾਰੇ?
ਮੈਂ ਕੋ ਕਹੂੰਗਾ ਜੀ, ਟੁੱਟ ਬ੍ਰਦਰ ਇੱਕ ਐਸੀ ਪਾਰਟੀ ਹੈ, ਸਾਡੇ ਰਹਿਨੁਮਾਈ ਬੰਦੇ ਆ ਜਿਨ੍ਹਾਂ ਨੇ ਪਰਾਗਪੁਰ ਤੇ ਆਪਣੇ ਇਸ ਵਾਰਡ ਦੇ ਵਿੱਚ ਕਾਫੀ ਜਿਹੜਾ ਸਹਿਯੋਗ ਦਿੱਤਾ।
ਜੀ ਜੀ।
ਅਸੀਂ ਕਹਿਣਾ ਨਹੀਂ ਚਾਹੁੰਦੇ ਕਿ ਕਿਸੇ ਦੀ ਮਦਦ ਕੀਤੀ ਹੈ, ਗਰੀਬ ਘਰ ਦੀ ਲੜਕੀ ਦੀ ਸ਼ਾਦੀ ਕੀਤੀ ਹੈ ਜਾਂ ਉਹਨੂੰ ਰਾਸ਼ਨ ਦੇ ਦਿੱਤਾ ਜਾਂ ਉਹਨੂੰ ਉਹ ਦੇ ਦਿੱਤਾ, ਨਾ, ਉਹ ਇੱਕ ਗੁਪਤ ਦਾਨ ਹੈ ਉਹ ਅਸੀਂ ਦਾਨ ਦੇ ਦਿੱਤਾ।
ਜੀ ਜੀ।
ਲੇਕਿਨ ਇਸ ਮੌਕੇ 'ਤੇ ਆ ਕੇ ਜਿਹੜੇ ਸਾਡੇ ਰਾਣਾ ਸਾਹਿਬ ਖੜ੍ਹੇ ਹੋ ਜਾਂਦੇ ਆ, ਉਹ ਲੋਕਾਂ ਦੀਆਂ ਅਸੀਸਾਂ ਸਾਡੇ ਕੰਮ ਆਉਣੀਆਂ।
ਜੀ, ਜੀ।
ਰਹੀ ਗੱਲ ਬਿੱਲੇ ਭਾਜੀ ਦੀ, ਬਿੱਲੇ ਭਾਜੀ ਇੱਕ ਮਿਹਨਤੀ ਅਤੇ ਹੋਣਹਾਰ ਅਤੇ ਹਾਰਡ ਵਰਕਰ ਬੰਦਾ ਆ।
ਜੀ। ਜੀ।
ਇਹ ਬੰਦੇ ਨੇ ਆਪਣੇ ਪੂਰੇ ਰੀਝ ਦੇ ਨਾਲ ਪੂਰੇ ਇਸ ਵਾਰਡ ਦੇ ਵਿੱਚ ਪੂਰੀ ਲਹਿਰ ਪੈਦਾ ਕਰਨੀ ਆ ਔਰ ਜਿੱਤ ਕੇ ਕੌਂਸਲਰ ਬਣ ਕੇ ਪੂਰੀ ਤਰ੍ਹਾਂ ਆਪਣੇ ਜਿਹੜੇ ਆ ਪੂਰੇ ਵਾਰਡ ਦਾ ਨਾਂ ਰੋਸ਼ਨ ਕਰਨਾ ਔਰ ਪੂਰੇ ਇੱਕ ਇੱਕ ਘਰ ਦੇ ਵਿੱਚ ਜਾ ਕੇ ਇਹਨੇ ਕੰਮ ਕਰਾਉਣਾ।
ਜੀ ਜੀ। ਤੇ ਆਪਣੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਤਾਂ ਵੋਟਰਾਂ ਨੂੰ ਇਹੀ ਅਪੀਲ ਕਰਾਂਗਾ ਜੀ, ਮੈਂ ਵੋਟਰਾਂ ਨੂੰ ਇਹੀ ਅਪੀਲ ਕਰਾਂਗਾ, ਭਾਈ ਆਉਣ ਵਾਲੀ ਸਰਕਾਰ 2.5 ਸਾਲ ਸਾਡੀ ਆ, ਆਉਣ ਵਾਲੀ ਸਰਕਾਰ 5 ਸਾਲ ਵੀ ਸਾਡੀ ਆ। ਇਹਨਾਂ ਕਈ ਸਾਲਾਂ ਦੇ ਵਿੱਚ ਅਸੀਂ ਕੁਛ ਦੀ ਕੁਛ ਲਹਿਰ ਲੈਣੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਔਰ ਰੰਗਲਾ ਪੰਜਾਬ ਤਾਂ ਹੀ ਬਣਨਾ ਜਿਸ ਵੇਲੇ ਲੋਕੀ ਵੋਟ ਦੇਣਗੇ, ਔਰ ਜਿਸ ਵੇਲੇ ਵੋਟਾਂ ਮਿਲੀਆਂ ਅਸੀਂ ਡਟ ਕੇ ਲੋਕਾਂ ਦਾ ਸਾਥ ਦੇਣਾ। ਅੱਜ ਦੀ ਤਰੀਕ ਦੇ ਵਿੱਚ ਮਾਨ ਸਰਕਾਰ ਕੱਲੇ ਕੱਲੇ ਘਰ ਦੇ ਵਿੱਚ ਦਾ ਖਿਆਲ ਕਰਦੇ ਹੋਏ, ਕੱਲੇ ਕੱਲੇ ਮੁਹੱਲੇ ਦਾ ਖਿਆਲ ਕਰਦੇ ਹੋਏ ਪੂਰੀ ਤਰ੍ਹਾਂ ਜਾਗਰੂਕ ਹੈ ਔਰ ਡਟ ਕੇ ਕੰਮ ਕਰ ਰਹੀ ਹੈ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।